ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਏ ਦੋਏ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਏ ਦੋਏ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਪਰਮ ਸਨਮਾਨਯੋਗ ਗੁਰੂ ਗਰੀਬ ਨਵਾਜ ਜੀ ਦੇ ਹਜ਼ੂਰ ਸਾਈਂ ਜੀ ਦੇ ਬਚਪਨ ਦੇ ਮਹਾਨ ਲੀਲਾ ਅਸਥਾਨ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਦੀ ਗੋਦ ਵਿੱਚ ਬੈਠੇ ਹੋ। ਆਓ ਇਸ ਮਨ ਮੰਦਰ ਨੂੰ ਗੁਰਬਾਣੀ ਸ਼ਬਦ ਰਾਹੀਂ ਪ੍ਰਕਾਸ਼ਿਤ ਕਰੀਏ। ਗੌੜੀ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਜੋ ਕਥਾ ਚੱਲ ਰਹੀ ਹੈ, ਅੱਜ ਅਖੀਰਲੀ ਅਸ਼ਟਪਦੀ ਦੀ ਸਮਾਪਤੀ ਹੋ ਰਹੀ ਹੈ। ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇੱਥੇ ਦੇ ਕੀਰਤਨੀ ਸਿੰਘਾਂ ਪਾਸੋਂ ਆਸਾ ਜੀ ਕੀ ਵਾਰ ਦੇ ਮਨੋਹਰ ਕੀਰਤਨ ਸਰਵਣ ਕੀਤੇ ਹਨ। ਗੁਰਮੁਖੋ, ਮਨ ਦਾ ਭਰਮ ਰਹਿਤ ਹੋਣਾ ਬਹੁਤ ਜ਼ਰੂਰੀ ਹੈ ਪਰਮਾਰਥ ਦੇ ਮਾਰਗ ਵਿੱਚ। ਕੋਈ ਇਨਸਾਨ ਨੂੰ ਵੱਡਾ ਅਸਾਧਿ ਰੋਗ ਹੋਵੇ, ਉਸ ਦਾ ਆਪਰੇਸ਼ਨ ਕਰਨਾ ਹੋਵੇ, ਡਾਕਟਰ ਦੇਖਦੇ ਹਨ ਇਹਦੀ ਸ਼ੂਗਰ ਠੀਕ ਹੈ, ਇਹਨੂੰ ਬੁਖਾਰ ਤਾਂ ਨਹੀਂ, ਇਹਦਾ ਬੀਪੀ ਠੀਕ ਹੈ। ਜੇ ਉਹਦਾ ਬੀਪੀ ਠੀਕ ਨਾ ਹੋਵੇ, ਅੱਗੇ ਬਿਮਾਰੀ ਦਾ ਇਲਾਜ ਨਹੀਂ ਕਰਦੇ, ਵਿਗੜ ਸਕਦਾ ਹੈ। ਸੇਮ ਇਸੇ ਤਰ੍ਹਾਂ ਗੁਰਮੁਖੋ, ਜਿਸ ਇਨਸਾਨ ਵਿੱਚ ਭਰਮ ਹੈ, ਉਹਦਾ ਇਲਾਜ ਕਿਸੇ ਤਰੀਕੇ ਨਾਲ ਵੀ ਨਹੀਂ ਅੱਗੇ ਸੰਭਵ ਹੈ।
ਭਰਮ ਝੱਲੇ ਬੌਰੇ ਲੋਕਾਂ ਨੂੰ ਨਹੀਂ, ਪੜ੍ਹੇ ਲੋਕਾਂ ਨੂੰ ਵੀ ਭਰਮ ਹੋ ਜਾਂਦਾ ਹੈ। ਔਰ ਜਿਹੜੀ ਭਰਮ ਦੀ ਦਵਾਈ ਹੈ, ਭਰਮ ਦੀ ਕਾਟ ਹੈ, ਉਹ ਸਤਿਗੁਰੂ ਹੀ ਕਰਦੇ ਹਨ। ਆਖੋ ਸਤਨਾਮ। ਭਰਮ ਕੇ ਪੜਦੇ ਸਤਿਗੁਰ ਖੋਲੇ। ਗੁਰੂ ਸ਼ਖਸੀਅਤ ਹੀ ਉਹ ਹੈ ਜਿਹੜੀ ਸਾਡੀ ਜੀਵਨ ਚੋਂ ਭਰਮ ਨੂੰ ਖਤਮ ਕਰਦੇ, ਨਾਸ਼ ਕਰਦੇ, ਉਹਨੂੰ ਗੁਰੂ ਕਹਿੰਦੇ ਹਨ। ਜਿਸ ਮਿਲੀਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਦੁਬਿਧਾ ਭਾਵ ਦੁਚਿੱਤੀਪਣ ਮੁੱਕ ਜਾਣਾ ਮਨ ਵਿੱਚੋਂ। ਜਦੋਂ ਮਨ ਚੋਂ ਦੁਚਿੱਤੀ ਮੁੱਕ ਗਈ, ਜੀਵਨ ਸੁਖੈਨ ਸੌਖਾ ਹੋ ਜਾਂਦਾ ਹੈ। ਔਰ ਦੁਚਿੱਤੀ ਕਿਵੇਂ ਮੁੱਕਦੀ ਹੈ? ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਜਦੋਂ ਪੂਰੇ ਸਮਰੱਥ ਗੁਰੂ ਦਾ ਉਪਦੇਸ਼ ਗ੍ਰਹਿਣ ਕਰਦੇ ਹਾਂ, ਫਿਰ ਮਨ ਦੀ ਜਿਹੜੀ ਹੈ ਦੁਚਿੱਤੀ ਮੁੱਕ ਜਾਂਦੀ ਹੈ। ਗੱਜ ਕੇ ਆਖੋ ਸਤਨਾਮ। ਮਨ ਦੇ ਵਿੱਚ ਦਵੈਤ ਭਾਵ ਮੁੱਕਦਾ ਹੀ ਤਾਂ ਹੈ ਜਦ ਅਸੀਂ ਪੂਰੇ ਸਤਿਗੁਰੂ ਦੇ ਲੜ ਲੱਗਦੇ ਹਾਂ। ਅਖੀਰਲੀ ਅਸ਼ਟਪਦੀ ਹੈ ਗੌੜੀ ਸੁਖਮਨੀ ਸਾਹਿਬ ਜੀ ਦੀ। ਇਹਦੇ ਆਪ ਜੀ ਨੇ ਕੱਲ ਦੋ ਬੰਦ ਸਰਵਣ ਕੀਤੇ ਹਨ ਤੇ ਅੱਜ ਅਸੀਂ ਤੀਸਰੇ ਬੰਦ ਤੋਂ ਅੱਗੇ ਵਿਚਾਰ ਨੂੰ ਸ਼ੁਰੂ ਕਰਾਂਗੇ, ਜਿਹਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਸ਼ਰਨ ਜੋਗ ਸੁਣ ਸ਼ਰਣੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਇਹ ਬੰਦ ਵੀ ਆਪ ਜੀ ਨੇ ਕੱਲ ਸਰਵਣ ਕੀਤਾ ਹੈ। ਮਹਾਰਾਜ ਕਹਿੰਦੇ ਹੁਣ ਭਰਮ ਨੂੰ ਖਤਮ ਕਰਨ ਲਈ ਕਰਨਾ ਕੀ ਚਾਹੀਦਾ ਤੈਨੂੰ? ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਹੇ ਸੰਤ ਜਨੋ, ਹੇ ਮਿੱਤਰ ਜਨੋ, ਵਾਹਿਗੁਰੂ ਦੀ ਵਡਿਆਈ ਕਰੋ। ਕਿਵੇਂ ਕਰਨੀ ਹੈ ਮਹਾਰਾਜ? ਸਾਵਧਾਨ ਇਕਾਗਰ ਚੀਤ। ਸਾਵਧਾਨ ਹੋ ਕੇ, ਇਕਾਗਰ ਚਿੱਤ ਹੋ ਕੇ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਸੁਖਮਣੀ ਗੋਬਿੰਦ ਦੇ ਸਾਹਿਬ ਸੁਭਾਵਕ ਗੁਣਾ ਉਸ ਦੇ ਨਾਮ ਹਨ। ਜਿਹੜਾ ਵਿਅਕਤੀ ਰੋਜ਼ ਇਹ ਬਾਣੀ ਦਾ ਜਾਪ ਕਰੇਗਾ ਭਾਈ, ਉਹ ਆਪਣੇ ਆਪ ਵਾਹਿਗੁਰੂ ਦੀ ਕੀਰਤੀ ਕਰ ਲੇਗਾ। ਆਖੋ ਸਤਨਾਮ। ਜਿਸ ਮਨ ਬਸੈ ਸੋ ਹੋਤ ਨਿਧਾਨ। ਜਿਸ ਦੇ ਮਨ ਵਿੱਚ ਵਾਹਿਗੁਰੂ ਜੀ ਦੇ ਨਾਮ ਦਾ ਵਾਸਾ ਹੋ ਜਾਂਦਾ ਨਾ, ਉਹ ਨਿਧਾਨ ਹੋ ਜਾਂਦਾ, ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਹੈ। ਮਹਾਰਾਜ, ਹੋਰ ਕੀ ਹੁੰਦਾ ਨਾਮ ਜਪਣ ਵਾਲੇ ਨੂੰ? ਸਰਬ ਇੱਛਾ ਤਾ ਕੀ ਪੂਰਨ ਹੋਏ। ਉਹਦੀਆਂ ਤਮਾਮ ਇੱਛਾਵਾਂ, ਅਧਿਆਤਮਕ, ਸੰਸਾਰਕ, ਹਰ ਤਰ੍ਹਾਂ ਦੀ ਇੱਛਾ। ਇੱਥੇ ਲਫ਼ਜ਼ ਵਰਤਿਆ ਸਰਬ ਇੱਛਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਰਬ। ਜੇ ਕੋਈ ਅਧਿਆਤਮਕ ਫਲ ਮੰਗਦਾ ਉਹਨੂੰ ਅਧਿਆਤਮਕ ਫਲ ਮਿਲ ਜਾਂਦਾ, ਸੰਸਾਰਕ ਫਲ ਮੰਗਦਾ ਉਹਨੂੰ ਸੰਸਾਰ ਫਲ ਮਿਲ ਜਾਂਦਾ, ਉਹਦੀ ਪੂਰੀ ਹੋ ਜਾਂਦੀ। ਫਿਰ ਦੁਨੀਆ ਵਿੱਚ ਉਹ ਕਿਹੜੇ ਨਾਮ ਨਾਲ ਜਾਣੇ ਜਾਂਦੇ ਹਨ? ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਭਜਨ ਕਰਨ ਵਾਲੀ ਮੂਰਤੀ ਨੂੰ ਲੋਕ ਪ੍ਰਧਾਨ ਪੁਰਖ ਕਹਿੰਦੇ ਹਨ, ਸ੍ਰੇਸ਼ਟ ਪੁਰਖ। ਇਹ ਨਹੀਂ ਕਿ ਨਾਮ ਨਾਲ ਪ੍ਰਧਾਨ ਲਿਖਿਆ ਹੋਵੇ, ਨਹੀਂ, ਜਿਹਦੇ ਆਉਣ ਦੇ ਨਾਲ ਮਹਿਫਲ ਮਹਿਕ ਜਾਏ, ਜਿਹਨੂੰ ਦੇਖਣ ਨੂੰ ਅੱਖਾਂ ਤਰਸਦੀਆਂ ਹੋਣ ਤੇ ਹਵਾ ਵਾਂਗ ਕੋਲੋਂ ਲੰਘ ਜਾਏ, ਉਹ ਹੁੰਦੇ ਪ੍ਰਧਾਨ ਪੁਰਖ। ਜਿਨ੍ਹਾਂ ਦੇ ਚਿਹਰੇ ਨੂੰ ਦੇਖ ਕੇ ਠੰਡ ਪਵੇ, ਗੱਜ ਕੇ ਆਖੋ ਸਤਨਾਮ। ਜਿਨ੍ਹਾਂ ਦੇ ਦਰਸ਼ਨ ਕੋਟ ਪਾਪ ਉਤਾਰਨ ਦੇ ਸਮਰੱਥ ਹੋਣ, ਉਹ ਹੋਇਆ ਕਰਦੇ ਹਨ ਪ੍ਰਧਾਨ ਪੁਰਸ਼। ਸਭ ਤੇ ਊਚ ਪਾਏ ਅਸਥਾਨ। ਸਭ ਤੋਂ ਵੱਡੇ ਮਰਤਬੇ ਉਹਨਾਂ ਨੂੰ ਮਿਲ ਜਾਂਦੇ, ਉੱਚੇ ਸਥਾਨ ਉਹਨਾਂ ਕੋਲ। ਭਾਈ ਉਹ ਪ੍ਰਧਾਨ ਪੁਰਖ ਜਿਹੜੇ ਹੁੰਦੇ ਹਨ, ਬਹੁਰ ਨਾ ਹੋਵੇ ਆਵਣ ਜਾਣ, ਉਹਨਾਂ ਦਾ ਦੁਬਾਰੇ ਆਉਣਾ ਜਾਣਾ ਨਹੀਂ। ਇਹ ਨਹੀਂ ਵੀ ਅਸੀਂ ਆ ਗਏ, ਜੰਮ ਗਏ, ਮਰ ਗਏ। ਉਹ ਤਾਂ ਦੁਨੀਆ ਨੂੰ ਆਵਾਜ਼ ਮਾਰ ਕੇ ਕਹਿੰਦੇ ਹਨ। ਕੀ ਕਹਿੰਦੇ ਹਨ? ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂ। ਆਓ ਸਾਰੇ ਰਲ ਕੇ ਬੜੇ ਪ੍ਰੇਮ ਨਾਲ। ਜਦੋਂ ਇਸ ਅਵਸਥਾ ਤੇ ਕੋਈ ਪਹੁੰਚ ਜਾਂਦਾ, ਫਿਕਰੇ ਮੁੱਕ ਜਾਂਦਾ ਵੀ ਦੁਬਾਰੇ ਵੀ ਜੰਮਣਾ ਮਰਨਾ। ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ।
ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ। ਹੁਣ ਇੱਛਾ ਹੀ ਏਦਾਂ ਦੀ ਹੋ ਗਈ। ਹੁਣ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਜਿਹਨੂੰ ਲੱਗੇ ਸੀ ਉਹਨੂੰ ਮਿਲ ਗਏ। ਆਖੋ ਸਤਨਾਮ। ਅੱਗੇ ਬੜਾ ਪਿਆਰਾ ਵਚਨ ਕਰਦੇ ਹਨ, ਬਹੁਰ ਨ ਹੋਵੈ ਆਵਣ ਜਾਣ। ਮਹਾਰਾਜ ਕੀ ਕਰਨਾ ਚਾਹੀਦਾ ਹੈ? ਕਹਿੰਦੇ ਭਾਈ ਉਹ ਕੀ ਕਰਦੇ ਹਨ ਜਿਹੜੇ ਦੁਬਾਰੇ ਨਹੀਂ ਆਉਂਦੇ ਇਸ ਧਰਤੀ ਤੇ? ਹਰ ਧਨ ਖਾਟ ਚਲੈ ਜਨ ਸੋਏ। ਉਹ ਹਰੀ ਧਨ ਖੱਟ ਕੇ ਜਾਂਦੇ ਹਨ ਇੱਥੋਂ, ਇਸ ਕਰਕੇ ਨਹੀਂ ਦੁਬਾਰੇ ਆਉਂਦੇ। ਨਾਨਕ ਜਿਸੈ ਪ੍ਰਾਪਤ ਹੋਏ। ਇਹ ਧਨ ਖੱਟਦੇ ਕੌਣ ਹੈ? ਮਹਾਰਾਜ ਕਹਿੰਦੇ ਜਿਹਨੂੰ ਵਾਹਿਗੁਰੂ ਕਿਰਪਾ ਕਰਕੇ ਪ੍ਰਾਪਤੀ ਕਰਾਵੇ। ਖੇਮ ਸ਼ਾਂਤ ਰਿੱਧ ਨਵ ਨਿੱਧ, ਐਸੀ ਖੇਮ ਮਿਲ ਜਾਂਦੀ, ਸ਼ਾਂਤੀ ਆ ਜਾਂਦੀ ਦਿਮਾਗ ਵਿੱਚ, ਅਟਲ ਸ਼ਾਂਤੀ। ਰਿੱਧੀਆਂ ਸਿੱਧੀਆਂ ਪਿੱਛੇ ਤੁਰੀਆਂ ਫਿਰਦੀਆਂ। ਬੁੱਧ ਗਿਆਨ ਸਰਬ ਤਹਿ ਸਿੱਧ, ਬੁੱਧੀ ਸ੍ਰੇਸ਼ਟ ਹੋ ਜਾਂਦੀ, ਪ੍ਰਚੰਡ ਗਿਆਨ ਆ ਜਾਂਦਾ, ਸਰਬ ਸਿੱਧੀ ਨਾਮ ਜਪਣ ਵਾਲੇ ਨੂੰ ਪ੍ਰਾਪਤ ਹੋ ਜਾਂਦੀ ਭਾਈ। ਵਿਦਿਆ ਤਪ ਜੋਗ ਪ੍ਰਭ ਧਿਆਨ, ਵਿਦਿਆ ਦੇ ਮਾਰਤੰਡ ਬਣ ਜਾਂਦੇ ਐ। ਉਹਨਾਂ ਵਰਗਾ ਤਪੀ ਜੋਗੀ ਜਤੀ ਬ੍ਰਹਮਚਾਰੀ ਕੋਈ ਨਹੀਂ, ਨਾਮ ਭਜਨ ਕਰਨ ਵਾਲਾ ਜੋ ਹੈ ਉਹਦੇ ਬਰਾਬਰ ਕੋਈ ਨਹੀਂ। ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਉਹਨਾਂ ਦਾ ਗਿਆਨ ਹੀ ਉਹਨਾਂ ਲਈ ਉੱਤਮ ਸ੍ਰੇਸ਼ਟ ਇਸ਼ਨਾਨ ਹੋਇਆ ਕਰਦਾ ਹੈ। ਉਹ ਨਹਾਉਣ ਵਾਸਤੇ ਇੱਧਰ ਉੱਧਰ ਨਹੀਂ ਜਾਇਆ ਕਰਦੇ। ਚਾਹੇ ਚਾਰ ਪਦਾਰਥ ਕਮਲ ਪ੍ਰਗਾਸ, ਚਾਰੇ ਪਦਾਰਥ ਉਹਨਾਂ ਦੇ ਹੱਥ 'ਚ ਆ ਜਾਂਦੇ ਹਨ। ਧਰਮ ਅਰਥ ਕਾਮ ਮੋਖ, ਚਾਰ ਪਦਾਰਥ ਪਾਵੇ, ਚਾਰੇ ਪਦਾਰਥ ਮਿਲ ਜਾਂਦੇ। ਕਮਲ ਪ੍ਰਗਾਸ, ਇਹ ਜਿਹੜਾ ਕਮਲ ਲਫ਼ਜ਼ ਹੈ ਨਾ, ਇਹਦਾ ਅਰਥ ਹੈ ਸਾਡੀ ਨਾਭੀ ਦੇ ਵਿਚਕਾਰ ਮੂਲਾਧਾਰ ਚੱਕਰ ਦੇ ਉੱਪਰ ਬ੍ਰਹਮ ਕਮਲ ਹੈ। ਨਾਭ ਕਮਲ, ਬ੍ਰਹਮ ਕਮਲ, ਹਿਰਦਾ ਕਮਲ, ਜਿਹਨੀ ਕਿ ਮੈਨੂੰ ਪਕੜ ਸੋਝੀ ਬਣੀ ਹੈ, ਮਹਾਰਾਜ ਨੇ ਗਿਆਨ ਕਰਾਇਆ। ਇਹ ਜਿਹੜਾ ਪਹਿਲਾ ਕਮਲ ਹੈ, ਇਹ ਨਾਭ ਕਮਲ ਹੈ। ਜਦੋਂ ਅਸੀਂ ਮੂਲਾਧਾਰ ਬੰਧ ਲਾਉਣੇ ਸ਼ੁਰੂ ਕਰਦੇ ਹਾਂ ਤੇ ਅਸੀਂ ਆਪਣੇ ਅੰਦਰ ਨੂੰ ਮੁੜਨਾ ਸ਼ੁਰੂ ਕਰਦੇ ਹਾਂ। ਨਹੀਂ, ਸਾਡਾ ਧਿਆਨ ਬਹੁਤ ਬਾਹਰਮੁਖੀ ਹੈ। ਇਹ ਉਂਝ ਸਾਡੇ ਸਰੀਰ 'ਚ 72,000 ਰੂਟਸ ਨੇ, ਨਾੜੀਆਂ, ਜਿੱਥੇ ਐਨਰਜੀ ਆਪਣੇ ਆਪ ਪੈਦਾ ਹੋ ਰਹੀ, ਆਪਣੇ ਆਪ। 72,000 ਨਾੜੀਆਂ ਵਿੱਚੋਂ 100 ਨਾੜੀਆਂ ਪ੍ਰਮੁੱਖ ਨੇ, 108।
ਜਿਹੜੀਆਂ 108 ਨਾੜੀਆਂ ਹਨ, ਜਿਵੇਂ ਚੁਰਾਹਾ ਹੋਇਆ ਕਰਦਾ ਨਾ, ਚੁਰਾਹਾ ਵੀ ਇਧਰੋਂ ਵੀ ਵਿਚਕਾਰਲੀ ਜਗ੍ਹਾ, ਇਸ ਤਰ੍ਹਾਂ ਦੇ ਕਈ ਪੁਆਇੰਟ ਵੱਡੇ 108 ਪੁਆਇੰਟ ਹਨ ਜਿੱਥੇ ਖੂਨ ਦਾ ਆਪਸੀ ਟਕਰਾਅ ਹੁੰਦਾ ਹੈ, ਐਨਰਜੀ ਆਪਣੇ ਆਪ ਜਨਰੇਟ ਹੁੰਦੀ ਆ। 108 ਦੇ ਵਿੱਚੋਂ ਵੀ ਸਰੀਰ ਦੇ ਖੋਜੀਆਂ ਨੇ ਇਹ 7 ਬਿਆਨ ਕੀਤੀਆਂ ਹਨ। ਉਹ ਪ੍ਰਮੁੱਖ ਨਾੜਾ, ਉਹਨੂੰ 7 ਚੱਕਰ ਕਹਿੰਦੇ ਹਨ। ਤੇ ਜਿਹੜਾ ਪਹਿਲਾ ਹੈ ਇਹ ਇੰਦਰੀ ਤੇ ਗੁੱਦੇ ਦੇ ਵਿਚਕਾਰ ਹੁੰਦਾ ਹੈ, ਇਹਨੂੰ ਮੂਲਾਧਾਰ ਚੱਕਰ ਕਹਿੰਦੇ ਹਨ। ਅਗਰ ਕਿਸੇ ਇਨਸਾਨ ਦਾ ਇਹ ਚੱਕਰ ਉਲਟ ਦਿਸ਼ਾ 'ਚ ਹੈ, ਉਹ ਕਾਮੀ, ਕ੍ਰੋਧੀ, ਇਹ ਜਿਹੇ ਸੁਭਾਅ ਵਾਲਾ ਹੁੰਦਾ ਹੈ। ਜੇ ਇਹ ਸਹੀ ਦਿਸ਼ਾ ਵਿੱਚ ਹੈ, ਉਹ ਸੰਤ, ਪਰਉਪਕਾਰੀ, ਭਜਨੀਕ ਆਤਮਾ ਹੋਇਆ ਕਰਦਾ ਹੈ। ਇਹਦਾ ਜ਼ਿਕਰ ਮਹਾਰਾਜ ਜੀ 16 ਸਾਹਿਬ ਚ ਕਰਦੇ, ਕਹਿੰਦੇ 6 ਘਰ, 6 ਗੁਰ, 6 ਉਪਦੇਸ਼। ਸੱਤਵਾਂ ਘਰ ਇਹਨੂੰ ਤਾਂ ਨਹੀਂ ਗਿਣਿਆ ਕਿਉਂਕਿ ਬ੍ਰਹਮ ਘਰ ਤਾਂ ਫਿਰ ਇਨਸਾਨ ਬ੍ਰਹਮ 'ਚ ਪਹੁੰਚ ਹੀ ਜਾਂਦਾ, ਇਸ ਕਰਕੇ ਇਹਨੂੰ 6 ਗਿਣਿਆ। ਜਿਵੇਂ ਤੁਸੀਂ ਖੰਡ ਪੜੋਗੇ ਨਾ, ਹੈ ਤਾਂ ਖੰਡ 5 ਨੇ ਜਪਜੀ ਸਾਹਿਬ 'ਚ, ਪਰ ਜਿਹੜਾ ਚੌਥਾ ਤੇ ਪੰਜਵਾਂ ਖੰਡ ਇੱਕੋ ਹੀ ਗਿਣਿਆ ਗਿਆ ਉਹ। ਇਸੇ ਤਰ੍ਹਾਂ ਜਿਹੜਾ ਮੱਥੇ ਦੇ ਵਿਚਕਾਰ ਚੱਕਰ ਹੈ, ਇਹਨੂੰ ਆਗਿਆ ਚੱਕਰ ਕਹਿੰਦੇ ਹਨ, ਜਿਹਨੂੰ ਸੰਤ ਮਹਾਤਮਾ ਤ੍ਰਿਕੁਟੀ ਦੇ ਉੱਤੇ ਤੀਜੇ ਤਿਲ ਤੇ ਧਿਆਨ ਲਾਉਣਾ ਦੱਸਦੇ ਹਨ। ਤੋ ਜਿਹੜਾ ਨਾਭੀ ਦੇ ਵਿਚਕਾਰ ਕਮਲ ਹੈ, ਇਹ ਉਲਟ ਹੋਇਆ ਹੋਇਆ। ਜਦੋਂ ਅਸੀਂ ਸਿਮਰਨ ਕਰਨਾ ਸ਼ੁਰੂ ਕਰਦੇ ਹਾਂ, ਮਾਲਕ ਦੀ ਯਾਦ 'ਚ ਬਹਿਣ ਲੱਗ ਜਾਂਦੇ ਹਾਂ, ਜਿਹੜੀਆਂ ਕਿਰਨਾਂ ਨਿਕਲਦੀਆਂ ਹਨ ਇਸ ਚੱਕਰ 'ਚੋਂ, ਉਹਦੀਆਂ ਕਿਰਨਾਂ ਨਾਭੀ ਵਾਲੇ ਕਮਲ ਤੇ ਪੈਂਦੀਆਂ ਐ, ਉਹ ਉਲਟਾ ਕਮਲ ਸਿੱਧਾ ਹੋ ਜਾਂਦਾ। ਜਦੋਂ ਸਿੱਧਾ ਹੋ ਜਾਂਦਾ, ਖਿੜ ਜਾਂਦਾ। ਜਿਵੇਂ ਕਮਲ ਖਿੜੇ, ਖੁਸ਼ਬੋਈਆਂ ਭੋਰੇ ਆਉਂਦੇ, ਭਾਈ ਰਿੱਧੀਆਂ ਸਿੱਧੀਆਂ ਆਪਣੇ ਆਪ ਦੌੜੀਆਂ ਆਉਂਦੀਆਂ ਕਮਲ ਦੇ ਆਲੇ ਦੁਆਲੇ। ਹੈ ਇਹ ਸਾਰੇ ਅਭਿਆਸ ਦੀਆਂ ਗੱਲਾਂ, ਸੁਣਨ ਸੁਣਾਉਣ ਦੀਆਂ ਨਹੀਂ ਹੈ ਜ਼ਿਆਦਾ। ਸੁਣਾਈ ਦੀਆਂ ਤਾਂ ਕਿ ਚਾਅ ਪੈਦਾ ਹੋਵੇ ਇੱਧਰ ਨੂੰ ਜਾਣ ਦਾ। ਮਹਾਰਾਜ ਕਹਿੰਦੇ ਚਾਰ ਪਦਾਰਥ ਕਮਲ ਪ੍ਰਗਾਸ, ਇਹ ਕਮਲ ਦਾ ਪ੍ਰਗਾਸ ਹੋ ਜਾਂਦਾ ਹੈ। ਹੁਣ ਤੁਸੀਂ ਕਹੋਗੇ ਸੌਖਾ ਜਿਹਾ ਤਰੀਕਾ, ਸੌਖਾ ਤਰੀਕਾ ਇਹ ਹੈ ਵੀ ਜਿਹੜਾ ਸਾਡੇ ਮੱਥੇ ਦੇ ਵਿਚਕਾਰ ਚੱਕਰ ਹੈ ਤੇ ਸਾਡੀ ਨਾਭੀ ਦੇ ਵਿੱਚ ਜਿਹੜਾ ਪਹਿਲਾ ਚੱਕਰ ਹੈ, ਜਿਹਨੂੰ ਗੁਰਬਾਣੀ 'ਚ ਮਹਾਰਾਜ ਕਹਿੰਦੇ ਮੂਲ ਦੁਆਰ ਬੰਦ ਅਬੰਦ, ਰੱਬ ਉੱਪਰ ਗਹਿ ਰਾਖਿਆ ਚੰਦ।
ਮੂਲ ਦੁਆਰੇ ਦਾ ਬੰਨ ਬੰਨਣਾ ਪਹਿਲਾਂ। ਜਿਹੜਾ ਮੂਲ ਦੁਆਰਾ ਹੈ ਨਾ, ਇਹ ਬੰਨ ਕਿਵੇਂ ਬੰਨਿਆ ਜਾਣਾ? ਜਦੋਂ ਤੁਸੀਂ ਮੱਥੇ ਦੇ ਵਿੱਚ ਧਿਆਨ ਲਾਉਂਗੇ, ਪਹਿਲਾ ਚੱਕਰ ਤੇ ਛੇਵਾਂ ਚੱਕਰ ਇਹ ਆਪਸ ਵਿੱਚ ਕਨੈਕਟ ਹੈ। ਜਿਉਂ ਮੱਥੇ ਤੇ ਅੱਖਾਂ ਬੰਦ ਕਰਕੇ ਧਿਆਨ ਲਾਉਂਗੇ, ਥੱਲੇ ਵਾਲਾ ਚੱਕਰ ਘੁੰਮਣ ਲੱਗ ਜਾਂਦਾ ਹੈ, ਉਹਦੀ ਐਨਰਜੀ ਆਪਣੇ ਆਪ ਉਤਾਂਹ ਆਉਣੀ ਸ਼ੁਰੂ ਹੋ ਜਾਂਦੀ। ਔਰ ਜਦੋਂ ਉਤਾਂਹ ਐਨਰਜੀ ਆਉਣ ਲੱਗ ਜੇ, ਫਿਰ ਅੱਗੇ ਚੱਕਰ ਆਪ ਹੀ ਗੁਰੂ ਸ਼ਬਦ ਦੀ ਕਿਰਪਾ ਨਾਲ ਖੁੱਲਦੇ ਰਹਿੰਦੇ, ਕਿਉਂਕਿ ਉਹਨਾਂ ਦੇ ਭੇਦ ਉਹਨਾਂ ਦੇ ਵਿੱਚੇ ਲਿਖੇ ਹੋਏ ਆ। 6 ਘਰ 6 ਗੁਰ, ਉਹਨਾਂ ਦੇ ਜਿਹੜੇ ਗੁਰ ਨੇ ਉਹਨਾਂ ਨੂੰ ਖੋਲਣ ਦੀ ਜੁਗਤੀ ਹੈ, ਉਹ ਇੱਕ ਦੂਜੇ ਚੱਕਰ ਚੋਂ ਆਪ ਹੀ ਮਿਲਦੀ। ਬਾਹਰ ਨਹੀਂ ਭਟਕਣ ਦੀ ਲੋੜ, ਅੰਦਰ ਨੂੰ ਜਾਣ ਦੀ ਲੋੜ ਆ। ਬਸ ਤੁਹਾਡੇ ਸਾਵਧਾਨ ਹੋਣ ਦੀ ਲੋੜ ਹੈ। ਹੈ ਸਭ ਕੁਝ ਇਸ ਘਰ ਵਿੱਚ ਪਿਆ ਹੈ, ਪਰ ਨੇਤਰ ਬੰਦ ਕਰਕੇ ਬੈਠਣਾ, ਆਪਣੇ ਆਪ ਸੋਝੀ, ਆਪਣੇ ਆਪ ਗਿਆਨ। 6 ਘਰ 6 ਗੁਰ 6 ਉਪਦੇਸ਼, ਅੱਗੇ ਉਹਨਾਂ ਦੇ ਉਪਦੇਸ਼ਕ ਵੀ 6 ਨੇ, ਉਹਨਾਂ ਦੇ ਰੰਗ ਵੀ ਅਲੱਗ-ਅਲੱਗ ਨੇ, ਉਹਨਾਂ ਦੀਆਂ ਆਵਾਜ਼ਾਂ ਵੀ ਅਲੱਗ-ਅਲੱਗ ਨੇ। ਖੈਰ ਹੁਣ ਸਮਾਂ। ਮਹਾਰਾਜ ਕਹਿੰਦੇ ਜਿਹੜਾ ਇਹ ਬ੍ਰਹਮ ਕਮਲ ਹੈ, ਉਲਟਿਓ ਕਮਲ ਪ੍ਰਗਾਸ, ਇਹ ਉਲਟਿਆ ਹੋਇਆ ਕਮਲ ਜਿਹੜਾ ਸਿੱਧਾ ਹੋ ਜਾਂਦਾ ਹੈ। ਕਹਿੰਦੇ ਊਂਦ ਕਮਲ ਬਿਗਸਿਆ, ਪੁੱਠਾ ਕਮਲ ਸਿੱਧਾ ਹੋ ਗਿਆ। ਜਦੋਂ ਕਿਰਪਾ ਹੋਈ, ਨਾਮ ਜਪਿਆ, ਵਾਹਿਗੁਰੂ ਦੀ ਆਰਾਧਨਾ ਕੀਤੀ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮੱਧ ਸਗਲ ਤੇ ਉਦਾਸ। ਫਿਰ ਸੋਝੀ ਆਈ, ਵਾਹਿਗੁਰੂ ਸਭ ਵਿੱਚ ਬੈਠਾ ਹੈ ਤੇ ਸਾਰਿਆਂ ਤੋਂ ਅਲੱਗ ਹੈ। ਸੁੰਦਰ ਚਤੁਰ, ਉਹ ਬਹੁਤ ਸੁੰਦਰ ਹੈ, ਬੜਾ ਸਿਆਣਾ ਹੈ। ਤਤ ਕਾ ਬੇਤਾ, ਉਹ ਤਤ ਸਾਰ ਜਾਣਨ ਵਾਲਾ ਹੈ। ਸਮਦਰਸ਼ੀ, ਉਹ ਇੱਕ ਨਜ਼ਰ ਵਾਲਾ ਹੈ। ਏਕ ਦ੍ਰਿਸ਼ਟੇਤਾ, ਭਾਈ ਉਹ ਜਿਹੜਾ ਨਾਮ ਜਪਣ ਵਾਲਾ ਉਹ ਵੀ ਇਸ ਅਵਸਥਾ ਨੂੰ ਪਾ ਲੈਂਦਾ ਹੈ। ਇਹ ਫਲ ਤਿਸ ਜਨ ਕੈ ਮੁਖ ਭਨੇ। ਕਿਹੜੇ ਫਲ? ਜਿਹੜੇ ਇੰਨੇ ਦੱਸੇ ਉੱਪਰ ਵੀ ਭਾਈ ਕਮਲ ਦਾ ਪ੍ਰਗਾਸ ਹੋ ਜਾਂਦਾ ਹੈ, ਚਾਰ ਪਦਾਰਥ ਮਿਲ ਜਾਂਦੇ, ਰਿੱਧੀਆਂ ਸਿੱਧੀਆਂ ਤੁਰੀਆਂ ਫਿਰਦੀਆਂ। ਕਹਿੰਦੇ ਇਹ ਸਾਰੇ ਫਲ ਉਸ ਬੰਦੇ ਨੂੰ ਮਿਲਦੇ ਹਨ। ਇਹ ਫਲ, ਇਹ ਜਿੰਨੇ ਫਲ ਨੇ, ਤਿਸ ਜਨ ਕੈ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਣੇ। ਗੁਰੂ ਦੇ ਨਾਮ ਰੂਪ ਬਚਨ ਜੋ ਮਨ ਕਰਕੇ ਸੁਣਦਾ ਹੈ, ਮੂੰਹ ਉਚਾਰਨ ਕਰਦਾ ਹੈ, ਆ ਸਾਰੇ ਫਲ ਉਹਨੂੰ ਮਿਲਦੇ ਐ। ਇਸ ਕਰਕੇ ਭਾਈ ਗੁਰਬਾਣੀ ਗਾਓ, ਗੁਰਬਾਣੀ ਪੜੋ। ਦੋ ਬੰਦ ਰਹਿ ਗਏ, ਆਪਾਂ ਕੱਲ ਦੇ ਦੀਵਾਨ 'ਚ ਫਿਰ ਸਮਾਪਤੀ ਕਰਾਂਗੇ ਸੁਖਮਨੀ ਸਾਹਿਬ ਜੀ ਦੀ। ਹੁਣ ਅਤੀ ਸਨਮਾਨਯੋਗ ਸਤਿਕਾਰਯੋਗ ਗੁਰਮੁਖ ਪਿਆਰੇ ਸੰਤ ਸਵਾਮੀ ਦਇਆਨੰਦ ਜੀ ਕੁੱਲੂ ਵਾਲੇ ਮਹਾਂਪੁਰਖ ਪਹੁੰਚੇ ਹੋਏ ਸਾਡੇ ਵਿੱਚ।
ਇਹ ਉਸ ਪਾਵਨ ਸਥਾਨ ਤੋਂ ਮਹਾਂਪੁਰਖ ਆਏ ਹਨ ਜੋ ਗੁਰੂ ਨਾਨਕ ਸਾਹਿਬ ਜੀ ਦੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਜੀ ਨੇ ਤਪ ਕੀਤਾ ਜਿਸ ਗਦੌਰੀ ਸਾਹਿਬ ਦੇ ਸਥਾਨ ਤੇ, ਉਹ ਸਾਡੇ ਵਿਚਕਾਰ ਹਨ ਮਹਾਂਪੁਰਖ। ਉਹਨਾਂ ਨੇ ਕੀਰਤਨ ਦੀ ਹਾਜ਼ਰੀ ਕਰਨੀ ਹੈ ਆਪ ਜੀ ਦੇ ਦਰਮਿਆਨ। ਤੋ ਆਓ ਬੜੇ ਪਿਆਰ ਸ਼ਰਧਾ ਦੇ ਨਾਲ ਮਹਾਂਪੁਰਸ਼ਾਂ ਪਾਸੋਂ ਕੀਰਤਨ ਸੁਣੋ। ਕੁੱਲੂ ਮਨਾਲੀ ਦੇ ਇਲਾਕੇ 'ਚ ਮਹਾਂਪੁਰਖਾਂ ਬਹੁਤ ਸਿੱਖੀ ਪ੍ਰਚਾਰ ਕੀਤਾ ਔਰ ਸਭ ਤੋਂ ਵੱਡੀ ਗੱਲ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਬੇਅੰਤ ਪਿਆਰ ਵਿੱਚ ਕੀਰਤਨ ਕਰਦੇ ਹਨ ਔਰ ਮਹਾਰਾਜ ਜੀ ਦੇ ਪਿਆਰ ਦੇ ਵਿੱਚ ਹੀ ਸੰਗਤਾਂ ਨੂੰ ਪ੍ਰੇਰਦੇ ਹਨ। ਆਓ ਆਪਾਂ ਵੀ ਉਹਨਾਂ ਦੇ ਦਰਸ਼ਨ ਕਰੀਏ। ਇੱਥੇ ਪਹੁੰਚਣ ਤੇ 40 ਸਰੀਰ ਦੇ ਨਾਲ ਲੈ ਕੇ ਬੱਸ ਵਿੱਚ ਪਹੁੰਚੇ ਹਨ। ਅਸੀਂ ਜੀ ਆਇਆਂ ਕਹਿੰਦੇ ਹਾਂ। ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸ਼੍ਰੀਮਾਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਉਹਨਾਂ ਵੱਲੋਂ ਸਮੁੱਚੇ ਜਥੇ ਵੱਲੋਂ ਮਹਾਂਪੁਰਖਾਂ ਨੂੰ ਜੀ ਆਇਆਂ। ਆਓ ਬੜੇ ਪਿਆਰ ਨਾਲ ਅਗਲੇ ਸਮੇਂ ਲਈ ਮਹਾਂਪੁਰਖਾਂ ਪਾਸੋਂ ਕੀਰਤਨ ਦੀ ਹਾਜ਼ਰੀ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।